ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਕਪੂਰਥਲਾ ਦੀ। ਕਪੂਰਥਲਾ ਦੇ ਵਿੱਚ ਉਸ ਵੇਲੇ ਇੱਕ ਹੰਗਾਮੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਜਦੋਂ ਇੱਕ ਨੌਜਵਾਨ ਮੁੰਡਾ ਇੱਕ ਪਾਣੀ ਵਾਲੀ ਟੈਂਕੀ ਦੇ ਉੱਤੇ ਚੜ੍ਹ ਜਾਂਦਾ, ਜਿਸ ਤੋਂ ਬਾਅਦ ਪ੍ਰਸ਼ਾਸਨ ਨੂੰ ਵੀ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਅਤੇ ਕਿਸੇ ਤਰੀਕੇ ਦੀ ਕੋਈ ਘਟਨਾ ਨਾ ਵਾਪਰ ਸਕੇ। ਇਸ ਦੇ ਚਲਦੇ ਪਹਿਲਾਂ ਹੀ ਪਾਣੀ ਵਾਲੀ ਟੈਂਕੀ ਦੇ ਆਲੇ ਦੁਆਲੇ ਗੱਦੇ ਵਿਛਾ ਕੇ ਪੂਰੇ ਪੁਖਤਾ ਪ੍ਰਬੰਧ ਪੁਲਿਸ ਵੱਲੋਂ ਕਰ ਲਏ ਗਏ। ਹਾਲਾਂਕਿ ਉਸ ਨੌਜਵਾਨ ਮੁੰਡੇ ਨੂੰ ਮਨਾਉਣ ਦੀਆਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪੂਰੀਆਂ ਕੋਸ਼ਿਸ਼ਾਂ ਉਹ ਕੀਤੀਆਂ ਗਈਆਂ। ਆਖਰ ਕੀ ਹੈ ਪੂਰਾ ਮਾਮਲਾ, ਦੱਸਦੇ ਹਾਂ। ਸਭ ਤੋਂ ਪਹਿਲਾਂ ਨਜ਼ਰ ਤਸਵੀਰਾਂ ਤੇ ਮਾਰਦੇ ਹਾਂ।
ਜਿਸ ਲੜਕੇ ਨੇ ਜੁਰਤ ਕੀਤੀ ਸੀ ਆਪਣੇ ਇਨਸਾਫ ਦੀ, ਉਹ ਲੜਕਾ ਤੁਹਾਡੇ ਸਾਹਮਣੇ ਆ।
ਬਹੁਤ ਵੱਡੀ ਜਿੱਤ ਹੋਈ ਆਪਣੀ।
ਮੈਂ ਫਿਰ ਤੋਂ ਰਿਪੀਟ ਕਰ ਦੇਣਾ ਕਿ ਇਹ ਲੜਾਈ ਸੰਘਰਸ਼ ਦੀ ਸੀ, ਇਹ ਲੜਾਈ ਸੀ ਇਨਸਾਫ ਦੀ, ਲੜਾਈ ਸੀ ਐਜੂਕੇਸ਼ਨ ਦੀ। ਅਸੀਂ ਪੰਜਾਬੀ ਲੋਕ ਥੋੜਾ ਜਿਹਾ ਅਵੇਸਲੇ ਆ ਕਿ ਸਾਨੂੰ ਐਜੂਕੇਸ਼ਨ ਕਿੱਦਾਂ ਦੀ ਮਿਲਣੀ ਚਾਹੀਦੀ ਆ, ਲੇਕਿਨ ਇੱਕ ਮਾਈਨਰ ਬੱਚੇ ਦੇ ਮਨ 'ਚ ਆ ਗਿਆ ਕਿ ਜਿਹੜੀ ਸਾਨੂੰ ਐਜੂਕੇਸ਼ਨ ਚਾਹੀਦੀ ਆ, ਉਹ ਕੁਆਲਿਟੀ ਐਜੂਕੇਸ਼ਨ ਚਾਹੀਦੀ ਆ। ਤੁਸੀਂ ਦੇਖੋ, ਜੇ ਕਪੂਰਥਲੇ ਦੀ ਤਰਾਸਦੀ ਆ, ਕਪੂਰਥਲੇ ਦੀ ਤਰਾਸਦੀ ਇਹ ਆ ਕਿ ਕਪੂਰਥਲੇ ਨੂੰ ਹਮੇਸ਼ਾ
ਆਇਆ ਪੁੱਤ, ਅੱਗੇ ਆ, ਅੱਗੇ ਆ, ਥੱਲੇ ਆ ਤੂੰ, ਅੱਗੇ ਆ।
ਥੱਲੇ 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 ਅਰੁਣ ਜੀ, ਥੱਲੇ ਲਿਆਓ ਇੱਥੇ, ਇੱਥੇ ਲਿਆਓ।
ਅਰੁਣ ਭਾਈ, ਇਹਨੂੰ ਅੱਗੇ ਖੜਾ ਕਰੋ।
ਪਾਣੀ ਪੂਣੀ ਦਿਓ ਭਾਈ ਨੂੰ, ਪਾਣੀ ਦਿਓ, ਪਾਣੀ ਪਾਣੀ।
ਆਇਆ ਪੁੱਤਰ, ਆ, ਅੱਗੇ ਆ ਮੇਰਾ ਪੁੱਤ। ਪਾਣੀ ਪੀ ਲੈ ਪਹਿਲਾਂ, ਪਾਣੀ ਪੀ ਲੈ।
ਕਪੂਰਥਲੇ ਦੀ।
ਐਨ ਹੋ ਜਾਓ ਭਾਈ।
ਆਜੋ ਆਜੋ ਸਰ, ਦੇਖੋ ਬਈ।
ਦਿਓ ਦਿਓ ਦਿਓ।
ਪਾਣੀ ਦਿਓ।
ਉਹ ਡੀਓ ਦਫ਼ਤਰ ਉੱਤੇ।
ਕਹਿੰਦਾ ਕੰਪਲੇਂਟ ਕੰਪਲੂਟ ਦਿੱਤੀ ਉਹਨਾਂ ਨੇ, ਪਰਚਾ ਨਹੀਂ ਦਰਜ ਕੀਤਾ, ਪਤਾ ਨਹੀਂ ਕੋਈ ਕਿੱਦਾਂ ਦੀ ਗੱਲ।
ਯਾਰ, ਮੁੰਡਾ ਜਿਹੜਾ ਗੱਲ ਕਰਕੇ ਆਇਆ, ਉਹਨਾਂ ਤੁਸੀਂ ਗੱਲ
ਉਹਨੇ ਸਾਨੂੰ ਥੋੜਾ ਦੱਸਣਾ ਵਾ।
ਦੱਸ ਦੇਣਾ ਸੀ।
ਆ ਗਏ ਆ, ਤੁਸੀਂ ਕਰ ਲਓਗੇ, ਤੁਸੀਂ ਕਿੱਦਾਂ ਖੇਡੀ ਜਾਂਦੇ।
ਸੋ ਦੱਸ ਦਈਏ ਕਿ ਇਸ ਨੌਜਵਾਨ ਮੁੰਡੇ ਦੇ ਮੁਤਾਬਿਕ ਕਹਿਣਾ ਹੈ ਕਿ ਸਕੂਲ, ਇੱਕ ਨਿੱਜੀ ਸਕੂਲ ਦੇ ਖਿਲਾਫ ਜਿਹੜਾ ਕਿ ਇਹ ਰੋਸ ਉਸ ਦੇ ਵੱਲੋਂ ਜ਼ਾਹਿਰ ਕੀਤਾ ਗਿਆ ਕਿ ਉਹਨਾਂ ਦੇ ਨਾਲ ਧੋਖਾਧੜੀ ਕੀਤੀ ਜਾਂਦੀ ਹੈ, ਕਿਉਂਕਿ ਇੱਕ ਪਾਸੇ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਇੰਟਰਨੈਸ਼ਨਲ ਸਕੂਲ ਹੈ, ਪਰ ਦੂਜੇ ਪਾਸੇ ਇਸ ਨਾਮ ਦੇ ਉੱਤੇ ਲੋਕਾਂ ਦੇ ਨਾਲ ਬਹੁਤ ਵੱਡਾ ਧੋਖਾ ਕੀਤਾ ਜਾ ਰਿਹਾ ਹੈ। ਅਜਿਹਾ ਕੁਝ ਵੀ ਨਹੀਂ, ਲੋਕਾਂ ਨੂੰ ਜਿਹੜੀਆਂ ਡਿਗਰੀਆਂ ਦਿੱਤੀਆਂ ਜਾ ਰਹੀਆਂ ਨੇ ਉਹ ਵੀ ਜਿਹੜੀ ਕਿ ਗਲਤ ਤਰੀਕੇ ਦੇ ਨਾਲ ਦਿੱਤੀਆਂ ਜਾ ਰਹੀਆਂ ਨੇ, ਜਿਹਦੇ ਚੱਲਦੇ ਇਸ ਦੇ ਖਿਲਾਫ ਉਹ ਪਹਿਲਾਂ ਵੀ ਕਈ ਵਾਰ ਆਵਾਜ਼ ਉਠਾ ਚੁੱਕਿਆ, ਪਰ ਉਸ ਨੂੰ ਇਨਸਾਫ ਨਹੀਂ ਮਿਲਿਆ, ਜਿਹਦੇ ਚੱਲਦੇ ਹੁਣ ਉਸ ਨੇ ਜਿਹੜਾ ਕਿ ਇਹ ਪ੍ਰਦਰਸ਼ਨ ਕੀਤਾ ਹੈ।
ਇਹ ਸਰ, ਇਹ ਪਿਛਲੇ ਦਿਨ ਤੋਂ ਹੀ ਕਾਫੀ 1.5 ਸਾਲ ਤੋਂ ਮਸਲਾ ਚੱਲ ਰਿਹਾ ਹੈਗਾ ਜੀਡੀ ਗੋਇੰਕਾ ਇੰਟਰਨੈਸ਼ਨਲ ਸਕੂਲ ਦਾ। ਮੈਂ ਤੁਹਾਡੇ ਸਾਰੇ ਚੈਨਲਾਂ ਥਰੂ ਦੱਸ ਦੇਣਾ ਚਾਹੁੰਦਾ ਵੀ ਉਹ ਜੀਡੀ ਗੋਇੰਕਾ ਇੰਟਰਨੈਸ਼ਨਲ ਨਹੀਂ ਆ, ਉਹ ਇੱਕ ਨਕਲੀ ਮਾਫੀਆ ਚਲਾਉਂਦੇ ਆ। ਉਹਨਾਂ ਦਾ ਕੋਈ ਇੰਟਰਨੈਸ਼ਨਲ ਸਕੂਲ ਨਹੀਂ ਆ, ਉਹਨਾਂ ਕੋਲ ਕੋਈ ਅਥਾਰਟੀ ਨਹੀਂ ਹੈਗੀ ਇੰਟਰਨੈਸ਼ਨਲ ਬੋਰਡ ਲਾਉਣ ਦੀ। ਉਹ ਜਿਹੜੇ ਸਰਟੀਫਿਕੇਟ ਇਸ਼ੂ ਕਰਦੇ ਆ, ਉਹ ਜੀਡੀ ਗੋਇੰਕਾ ਪਬਲਿਕ ਸਕੂਲ ਦੇ ਕਰਦੇ ਆ। ਜੋ ਕਿ ਆ ਜਿਹੜਾ ਇਹਨਾਂ ਦਾ ਪ੍ਰਸ਼ਾਸਨ ਹੈ, ਇਹ ਸਾਰਾ ਉਹਨਾਂ ਦਾ ਹੱਥ ਟੋਕਾ ਬਣਿਆ ਹੀ ਆ। ਜਿਹੜੇ ਆ ਜੋ ਵੀ ਆ ਮੁਲਾਜ਼ਮ ਆ, ਤੁਹਾਡੇ ਸਾਹਮਣੇ ਤਾਂ ਇੰਨੇ ਵੀ ਖੜੇ ਆ।
ਨਹੀਂ,
ਤੇ ਪਿਛਲੇ ਦਿਨ ਹੀ ਮੈਂ ਤੁਹਾਨੂੰ ਦੱਸਦਾ ਜੀ ਅਗਲੀ ਗੱਲ, ਆ 2 ਦਿਨ ਪਹਿਲਾਂ ਹੀ ਐਸਡੀਐਮ ਆ ਜਿਹੜੀ ਕੋਈ ਲੇਡੀ ਆ ਇੱਥੋਂ ਦੀ, ਉਹਨਾਂ ਨੇ ਸਾਨੂੰ ਧਮਕੀ ਦਿੱਤੀ ਆ ਆਪਣੇ ਦਫ਼ਤਰ 'ਚ ਬਹਿ ਕੇ ਹੀ, ਜਿਹੜੀ ਅਸੀਂ ਸਕੂਲ ਦੇ ਵਿਰੁੱਧ ਕਾਰਵਾਈ ਨਹੀਂ ਕਰ ਸਕਦੇ ਕਿਉਂਕਿ ਉਹ ਸਿਆਸੀ ਲੀਡਰ ਆ ਕੋਈ ਬੰਦਾ ਉਹਨਾਂ ਦਾ ਕੋਈ ਛੋਟਾ ਮੋਟਾ।
ਪ੍ਰਸ਼ਾਸਨ ਦਾ ਬਹੁਤ ਪ੍ਰੈਸ਼ਰ ਸੀਗਾ ਉਹਨਾਂ ਤੇ। ਉਹਨਾਂ ਨੇ ਬਹੁਤ ਅਗਰੈਸਿਵਲੀ ਸਾਨੂੰ ਧਮਕੀ ਦਿੱਤੀ ਕਿ ਅਸੀਂ ਤੇ ਤੁਹਾਡੇ ਵਿਰੁੱਧ ਤੇ ਤੁਹਾਡੇ ਪੇਰੈਂਟਸ ਦੇ ਵਿਰੁੱਧ ਕਾਰਵਾਈ ਕਰਾਂਗੇ।
ਨਹੀਂ, ਉਹ ਜਿਹੜੇ ਸਕੂਲ ਦਾ ਓਨਰ ਵਾ, ਉਹ ਕਿਤੇ ਅਕਾਲੀ ਦਲ ਪਾਰਟੀ ਨਾਲ ਸੰਬੰਧਿਤ ਤਾਂ ਨਹੀਂ ਹੈਗਾ?
ਸਰ, ਉਹਨਾਂ ਦਾ ਕੋਈ ਮੈਂਬਰ ਮੁੰਬਰ ਆ ਜੀ ਉਹਨਾਂ ਦਾ।
ਓਕੇ, ਤਾਂ ਹੁਣ ਇਸ ਸੰਬੰਧੀ ਐਜੂਕੇਸ਼ਨ ਡਿਪਾਰਟਮੈਂਟ ਨੂੰ ਕਿੰਨੇ ਕੁ ਟਾਈਮ ਤੋਂ ਤੁਸੀਂ ਕਹਿ ਲਓ ਕਿ ਜਿਹੜੀ ਕਿ ਲਿਖਤੀ ਕੰਪਲੇਂਟਾਂ ਦੇ ਰਹੇ ਹੋ?
ਹਾਂਜੀ। ਸਰ, ਇਹ ਕੋਈ 1.5 ਕੁ ਸਾਲ ਤੋਂ ਪੁਰਾਣੀ ਕੰਪਲੇਂਟ ਚੱਲ ਰਹੀ ਹੈ ਜੀ।
ਤਾਂ ਉਹਨਾਂ ਵੱਲੋਂ ਕੀ ਹੱਲ ਕੀਤਾ ਗਿਆ?
ਸਰ, ਉਹਨਾਂ ਵੱਲੋਂ ਹੱਲ ਇਹ ਕੀਤਾ ਗਿਆ ਜੀ, ਉਹ ਜਦੋਂ ਇੱਕ ਵਾਰੀ ਸਾਨੂੰ ਸਕੂਲੇ ਲੈ ਕੇ ਗਏ ਸੀ, ਉਹਨਾਂ ਦੇ ਪੱਖ ਪੂਰਦੇ ਉਹਨਾਂ ਨੇ ਸਾਡੇ ਵਿਰੁੱਧ ਕਾਰਵਾਈ ਕਰਾਈ ਸੀਗੀ ਜੀ। ਉਹਨਾਂ ਦੀ ਸਾਡੇ ਤੇ ਇੰਨੀ ਕੁ ਮਿਹਰਬਾਨੀ ਸੀਗੀ।
ਹੁਣ ਪੁਲਿਸ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਕਹਿ ਲਓ ਕਿ ਤੁਹਾਡੇ ਜਿਹੜੇ ਕਿ ਹੱਕਾਂ ਨੂੰ ਕਹਿ ਲਓ ਕਿ ਇੱਕ ਤਰ੍ਹਾਂ ਕੀ ਤੁਹਾਡੀ ਮਨਜ਼ੂਰੀ, ਜੋ ਵੀ ਤੁਹਾਡੇ ਹੱਕ ਖੋਹੇ ਗਏ ਸੀ, ਤੁਹਾਨੂੰ ਵਾਪਸ ਦਿਲਵਾ ਦਿੱਤੇ ਗਏ ਆ।
ਸਰ, ਇਹ
ਤਾਂ ਪ੍ਰਸ਼ਾਸਨ ਦੀ ਇਹ ਪਹਿਲ ਕਦਮੀ ਨੂੰ ਕਿੱਦਾਂ ਦੇਖਦੇ ਤੁਸੀਂ?
ਹਜੇ ਸਰ ਇਹਨਾਂ ਨੇ ਕੋਈ ਵੀ ਮੇਰੇ ਹਿਸਾਬ ਨਾਲ ਸਟੇਟਮੈਂਟ ਨਹੀਂ ਦਿੱਤੀ। ਜਦੋਂ ਇਹ ਸਟੇਟਮੈਂਟ ਦਊਗੇ ਉਦੋਂ ਹੀ ਮੰਨਾਂਗੇ ਕਿ ਇਹ ਸਾਡੀ ਇਹ ਜੋ ਇਹਨਾਂ ਨੇ ਕਾਰਵਾਈ ਕਰੂਗੇ ਕਰਨਗੇ ਉਦੋਂ ਕਰਾਂਗੇ ਜੀ।
ਕਾਰਵਾਈ ਕਰਨਗੇ ਉਦੋਂ ਹੀ। ਹੁਣ ਤੁਸੀਂ ਨੀਚੇ ਆਏ ਹੋ, ਕੀ ਆਸ਼ਵਾਸਨ ਦਿੱਤਾ ਜਾਂ ਕਿਸ ਤਰ੍ਹਾਂ ਕਿਹਨੇ ਕਿਹਾ ਨੀਚੇ ਆਉਣ ਲਈ ਤੁਹਾਨੂੰ?
ਸਰ, ਇਹਨਾਂ ਨੇ ਸਿਰਫ ਇਹਨਾਂ ਦੇ ਇੱਕ ਛੋਟੇ ਜਿਹੇ ਭਰੋਸੇ ਤੇ ਅਸੀਂ ਥੱਲੇ ਆਏ ਆ। ਜੇ ਇਹਨਾਂ ਨੇ ਕੋਈ ਮਤਲਬ ਆਪਣੇ ਭਰੋਸੇ ਨੂੰ ਸਾਡੇ ਨੂੰ ਤੋੜਿਆ।
ਕੀ ਭਰੋਸਾ ਕੀ ਦਿੱਤਾ ਗਿਆ ਇਸ ਟਾਈਮ ਤੁਹਾਨੂੰ?
ਕਿ ਅਸੀਂ ਉਹਨਾਂ ਤੇ ਕਾਰਵਾਈ ਕਰਾਂਗੇ ਸਕੂਲ ਵਾਲਿਆਂ ਤੇ।
ਕਿਹਨਾਂ ਤੇ?
ਮੈਨੂੰ ਇੱਕ ਗੱਲ ਦੱਸੋ ਕਿ ਤੁਸੀਂ ਐਡਾ ਵੱਡਾ ਜਿਹੜਾ ਕਿ ਡਿਸੀਜਨ ਲੈ ਲਿਆ ਟੈਂਕੀ ਤੇ ਚੜ੍ਹਨ ਦਾ।
ਸਰ, ਇਹ ਮੈਂ 1.5 ਸਾਲ ਤੋਂ, ਪਿਛਲੇ 1.5 ਸਾਲ ਤੋਂ ਧੱਕੇ ਖਾ ਰਿਹਾ ਸੀਗਾ ਇਹਨਾਂ ਦਫ਼ਤਰਾਂ ਦੇ। ਅੱਜ ਮੈਂ ਪਿਛਲੇ ਇੱਕ ਹਫ਼ਤੇ ਤੋਂ ਡੀਓ ਦਫ਼ਤਰ ਦੇ ਵਿੱਚ ਧਰਨਾ ਲਾਇਆ ਸੀਗਾ, ਬਟ ਡੀਓ ਜਿਹੜਾ ਡੀਓ ਸੈਕੰਡਰੀ ਆ, ਉਹ ਭਗੌੜਾ ਹੋਇਆ ਆਪਣੇ ਦਫ਼ਤਰ ਚੋਂ ਲੋਕ ਲਾ ਕੇ ਦਫ਼ਤਰ ਨੂੰ।
ਇਹਦੇ ਵਿੱਚ ਇਹ ਵੀ ਆ, ਅਸੀਂ ਆਰਟੀਆਈ ਪਾ ਰਹੇ ਆ ਇੱਕ।
ਉੱਥੇ ਹੀ ਮੌਕੇ ਦੇ ਉੱਤੇ ਪਹੁੰਚੇ ਪੁਲਿਸ ਅਫਸਰਾਂ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਅਸੀਂ ਮੁੰਡੇ ਨੂੰ ਸਮਝਾ ਕੇ ਜਿਹੜਾ ਕਿ ਟੈਂਕੀ ਤੋਂ ਨੀਚੇ ਉਤਾਰ ਲਿਆ ਤੇ ਇਸ ਮਾਮਲੇ ਵਿੱਚ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ।
ਇਹ ਨਾਮ ਸਕੂਲ ਇੰਟਰਨੈਸ਼ਨਲ ਸਕੂਲ ਹੈ, ਪਰ ਉਹ ਜਿਹੜੀ ਫੀਸ ਸਲਿੱਪ ਹੈ ਉਹ 'ਤੇ ਪਬਲਿਕ ਸਕੂਲ ਲਿਖਦੇ ਆ। ਉਹਨਾਂ ਨੂੰ ਲੈ ਕੇ ਇਹਨਾਂ ਦਾ ਕੁਝ ਦਿਨਾਂ ਦਾ ਵਿਵਾਦ ਵੀ ਚੱਲ ਰਿਹਾ ਸੀਗਾ ਤੇ ਪ੍ਰੀਲਿਮਿਨਰੀ ਜੋ ਸਾਨੂੰ ਲੱਗਦਾ ਹੈ ਉਸੇ ਮੰਗ ਨੂੰ ਲੈ ਕੇ ਮੁੰਡਾ ਉੱਪਰ ਗਿਆ ਹੋਇਆ ਜੀ।
ਤੇ ਸਰ ਇਹ ਕਿਉਂ ਚੜਿਆ? ਕੋਈ ਇੱਥੇ ਉਦੋਂ ਕੋਈ ਅਧਿਕਾਰੀ ਨਹੀਂ ਸੀਗਾ।
ਨਹੀਂ ਜੀ, ਇਹ ਸਾਈਡ ਤੇ ਪੈ ਜਾਂਦੀ ਹੈ ਟੈਂਕੀ ਜੀ, ਤੇ ਮਤਲਬ ਇੱਥੇ ਐਜੂਕੇਸ਼ਨ ਡਿਪਾਰਟਮੈਂਟ ਦਾ ਤਾਂ ਕੋਈ ਸਿੱਧਾ ਲਿੰਕ ਨਹੀਂ ਹੈ। ਅਸੀਂ ਹੁਣ ਆ ਕੇ ਜਦੋਂ ਵੈਰੀਫਾਈ ਕੀਤਾ ਤਾਂ ਸਾਨੂੰ ਪਤਾ ਲੱਗਿਆ ਜੋਗਾ ਸਿੰਘ ਅਟਵਾਲ ਉਹਨਾਂ ਦਾ ਬੇਟਾ ਹੈ। ਤੇ ਥੋੜ੍ਹੇ ਦਿਨ ਪਹਿਲਾਂ ਇਹਨਾਂ ਨੇ ਇੱਕ ਵੀਡੀਓ ਵੀ ਕੱਢੀ ਸੀਗੀ ਜਦੋਂ ਇਹ ਆਪਣੀ ਨਾਰਾਜ਼ਗੀ ਜ਼ਾਹਿਰ ਕਰ ਰਹੇ ਸੀਗੇ, ਤੇ I think ਇਹ ਉਹੀ ਮੈਟਰ ਹੈ ਜਿਹਦੇ ਰਿਗਾਰਡਿੰਗ ਇਹ ਆਪਣੀ ਡਿਮਾਂਡ ਨੂੰ ਲੈ ਕੇ ਉੱਪਰ ਗਿਆ ਹੋਇਆ ਜੀ। ਇਹਨਾਂ ਦੇ ਨਾਇਬ ਤਹਿਸੀਲਦਾਰ ਸਾਹਿਬ ਇੱਥੇ ਪਹੁੰਚ ਚੁੱਕੇ ਹੈ ਜੀ, ਤੇ ਐਸਡੀਐਮ ਮੈਡਮ ਨੂੰ ਤੇ ਡੀਸੀ ਸਰ ਨੂੰ ਵੀ ਅਸੀਂ ਕਨਵੇ ਕਰ ਦਿੱਤਾ। ਨਾਇਬ ਤਹਿਸੀਲਦਾਰ ਸਾਹਿਬ ਕਨਵੇ ਕਰ ਰਹੇ। ਬਾਕੀ ਐਜੂਕੇਸ਼ਨ ਡਿਪਾਰਟਮੈਂਟ ਦਾ ਮਸਲਾ ਤਾਂ ਉਹ ਵੀ ਇੱਥੇ ਪਹੁੰਚਦੇ ਹੋਣਗੇ।
ਉਹਨਾਂ ਦੀਆਂ ਕੀ ਮੰਗਾਂ ਹੈ? ਕਦੋਂ ਤੱਕ ਇਹ ਥੱਲੇ ਉਤਰੇਗਾ?
ਉਹ ਤਾਂ ਜੀ ਹੁਣ ਆ ਕੇ ਉਹਨੇ ਸਾਡੇ ਨਾਲ ਹਜੇ ਜ਼ਿਆਦਾ ਇੰਗੇਜ ਨਹੀਂ ਕੀਤਾ, ਤੇ ਅਸੀਂ ਉਨੀ ਦੇਰ ਤੱਕ ਬਾਕੀ ਪ੍ਰੀਕਾਸ਼ਨਸ ਲੈ ਰਹੇ ਹਾਂ। ਸਾਈਡ ਤੇ ਮੈਟਰਸਸ ਵਗੈਰਾ, ਬਾਕੀ ਫਾਇਰ ਬ੍ਰਿਗੇਡ ਵਗੈਰਾ ਇੱਥੇ ਪਹੁੰਚ ਚੁੱਕੀ ਹੈ, ਤੇ ਜਦੋਂ ਡਿਪਾਰਟਮੈਂਟ ਵਾਲੇ ਆਉਂਦੇ ਉਹ ਉਹਨਾਂ ਨੂੰ ਇੰਗੇਜ ਕਰਨਗੇ ਤੇ ਉਹ ਤੁਹਾਨੂੰ ਬੈਟਰ ਦੱਸ ਸਕਣਗੇ।
ਸੋ ਸਾਡੇ ਨਾਲ ਜਿਹੜੇ ਕਿ ਡੀਐਸਪੀ ਕਰਨ ਕਪੂਰਥਲਾ ਸਬ ਡਿਵੀਜ਼ਨ ਨੇ, ਉਹਨਾਂ ਨੇ ਇਹ ਕਿਹਾ ਕਿ।
ਸਰ, ਕੀ ਪ੍ਰਬੰਧ ਕੀਤੇ ਕਿ ਕੋਈ ਇੱਥੇ ਥੱਲੇ ਕੋਈ ਅਣਸੁਖਾਵੀ ਘਟਨਾ ਨਾ ਹੋ ਜਾਵੇ? ਪੁਲਿਸ ਨੇ ਕੀ ਪ੍ਰਬੰਧ ਕੀਤੇ?
ਤਾਂ ਅੱਜ ਦੇ ਸਮੇਂ ਦੇ ਵਿੱਚ ਦੇਖਿਆ ਜਾ ਰਿਹਾ ਕਿ ਸਿੱਖਿਆ ਦੇ ਨਾਮ ਦੇ ਉੱਤੇ ਵੀ ਵੱਡੇ ਵੱਡੇ ਜਿਹੜੇ ਕਿ ਫਰਾਡ ਕੀਤੇ ਜਾ ਰਹੇ ਨੇ, ਲੋਕਾਂ ਨੂੰ ਜਾਲੀ ਡਿਗਰੀਆਂ ਤੱਕ ਦਿੱਤੀਆਂ ਜਾ ਰਹੀਆਂ ਨੇ, ਕਿਉਂਕਿ ਲੋਕਾਂ ਨੂੰ ਵਿਸ਼ਵਾਸ ਹੁੰਦਾ ਸਕੂਲਾਂ ਦੇ ਉੱਤੇ, ਯੂਨੀਵਰਸਿਟੀਆਂ ਦੇ ਉੱਤੇ। ਪਰ ਕਈ ਵਾਰ ਦੇਖਿਆ ਜਾ ਰਿਹਾ ਕਿ ਇਸ ਦੀ ਆੜ ਦੇ ਵਿੱਚ ਬਹੁਤ ਬੱਚਿਆਂ ਦਾ ਜਿਹੜਾ ਕਿ ਭਵਿੱਖ ਹੈ ਜਿਹੜਾ ਉਹ ਖਰਾਬ ਹੋ ਚੁੱਕਿਆ, ਜਿਹਦੇ ਚੱਲਦੇ ਇਸ ਨੌਜਵਾਨ ਮੁੰਡੇ ਦੇ ਵੱਲੋਂ ਵੀ ਇਸੇ ਗੱਲ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਗਿਆ। Bureau report, Azad Soch.